ਵੀਡੀਓ ਬੜੇ ਧਿਆਨ ਦੇ ਨਾਲ ਸੁਣਨ ਵਾਲੀ ਆ। ਜੋ ਆਪਾਂ ਅੱਜ ਗੱਲਬਾਤ ਕਰਾਂਗੇ, ਤੁਹਾਨੂੰ ਉਹਦੇ ਵਿੱਚ ਵੱਡੇ ਖੁਲਾਸੇ ਹੋਣਗੇ। ਹੁਣ ਖਬਰ ਜੁੜੀ ਆ ਜਿਹੜੀ ਵੱਡੀ, ਇਹ ਜਿਹੜੀ ਕਿ ਲੇਡੀ ਕਾਂਸਟੇਬਲ ਆ ਅਮਨਦੀਪ ਕੌਰ ਆ ਜਿਹੜੀ, ਇਹ ਤਾਂ ਸਾਰਿਆਂ ਨੂੰ ਪਤਾ ਉਹਦਾ ਨਾਮ ਦਾ, ਹੁਣ ਬੱਚੇ ਬੱਚੇ ਨੂੰ ਪਤਾ ਲੱਗ ਚੁੱਕਿਆਗਾ ਕਿ ਅਮਨਦੀਪ ਕੌਰ ਆ, ਥਾਰ ਵਾਲੀ ਕਹਿ ਲਈਏ ਜਾਂ ਚਿੱਟੇ ਵਾਲੀ ਕਹਿ ਲਈਏ ਜਾਂ ਇੰਸਟਾ ਕੁਈਨ ਕਹਿ ਲਈਏ, ਜਾਣੀ ਕਿ ਉਹਨੂੰ ਬੱਚਾ ਬੱਚਾ ਜਾਣਦਾ। ਜਿਹੜਾ ਉਹਦੇ ਇੰਸਟਾ ਤੇ ਫੋਲੋਵਰ ਸੀ, ਜੇਲ੍ਹ ਤੋਂ ਜਾਣ ਤੋਂ ਬਾਅਦ, ਚਿੱਟੇ ਤੋਂ ਫੜੀ ਜਾਣ ਤੋਂ ਬਾਅਦ ਲੋਕਾਂ ਨੇ ਉਹਦਾ ਇੰਸਟਾ ਜਿਹੜਾ ਉਹ ਜਿਹੜਾ ਫਰੋਲਣਾ ਸ਼ੁਰੂ ਕਰ ਦਿੱਤਾ ਕਿ ਆਖਰ ਵੇਖੀਏ ਕਿ ਬੀਬਾ ਰੀਲਾਂ ਕਿਹੜੇ ਕਿਹੜੇ ਗੀਤਾਂ ਤੇ ਬਣਾਉਂਦੀ ਆ। ਜਾਣੀ ਕਿ ਉਹ ਚੱਕਵੇਂ ਗੀਤ ਆ, ਸ਼ਰਾਬਾਂ ਵਾਲੇ ਗੀਤ, ਹਥਿਆਰਾਂ ਵਾਲੇ ਗੀਤ, ਜੇਲ੍ਹਾਂ ਵਾਲੇ ਗੀਤ ਆਖਰ ਉਸ ਨੂੰ ਜੇਲ੍ਹ ਵੱਲ ਲਈ ਗਏ। ਜਿਨ੍ਹਾਂ ਗੀਤਾਂ ਉੱਤੇ ਥਾਰ ਵਾਲੀ ਲੇਡੀ ਕਾਂਸਟੇਬਲ ਅਮਨਦੀਪ ਕੌਰ ਆ ਪੁੱਠੇ ਸਿੱਧੇ ਢੰਗ ਕਰਦੀ ਸੀ, ਕਦੇ ਐ ਹੋ ਜਾਂਦੀ ਸੀ, ਕਦੇ ਐ ਹੋ ਜਾਂਦੀ ਸੀ, ਕਦੇ ਰੋਲੈਕਸ ਦੀਆਂ ਘੜੀਆਂ ਵਿਖਾਉਂਦੀ ਸੀ, ਕਦੇ ਆਪਣੇ ਗੋਲਡ ਪਾਏ ਹੋਏ ਦਿਖਾਉਂਦੀ ਸੀ, ਸੋਨਾ ਵਿਖਾਉਂਦੀ ਸੀ, ਕਦੇ ਗੁੱਚੀ ਦੀਆਂ ਐਨਕਾਂ ਵਿਖਾਉਂਦੀ ਸੀ, ਕਦੇ ਥਾਰ ਵਿਖਾਉਂਦੀ ਸੀ, ਕਦੇ ਬੁਲਟ ਮੋਟਰ ਸਾਈਕਲ ਵਿਖਾਉਂਦੀ ਸੀ। ਜਾਣੀ ਕਿ ਤੁਸੀਂ ਉਹ ਸਾਰਾ ਕੁਝ, ਉਹਦਾ ਰੰਗ ਢੰਗ ਸਾਰਾ ਕੁਝ ਵੇਖਿਆਗਾ। ਸ਼ਾਇਦ ਕਿਸੇ ਨੂੰ ਅਜਿਹੇ ਬੰਦਾ ਹੋਊਗਾ ਕਿ ਨਾ ਉਹਦੀਆਂ ਵੀਡੀਓ ਕਿਸੇ ਨੇ ਦੇਖੀਆਂ ਹੋਣ। ਤੇ ਚਿੱਟੇ ਫੜਨ ਤੋਂ ਬਾਅਦ ਤੇ 5 ਦਿਨਾਂ ਦਾ ਰਿਮਾਂਡ ਤੋਂ ਬਾਅਦ ਜਿਹੜਾ ਕਿ ਸਵਾ ਮਹੀਨਾ ਬਠਿੰਡਾ ਜੇਲ੍ਹ ਦੇ ਵਿੱਚ ਕੱਟਿਆ। ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਹੀ ਕੁਝ ਸਮੇਂ ਬਾਅਦ, ਯਾਨੀ ਕਿ ਹਫ਼ਤੇ 10 ਦਿਨਾਂ ਦੇ ਵਿੱਚ ਇੱਕ ਇੰਟਰਵਿਊ ਕਰਦੀ ਆ ਪੱਤਰਕਾਰ ਦੇ ਨਾਲ, ਤੇ ਉਹ ਇੰਟਰਵਿਊ ਆ ਜਿਹੜੀ ਕਿ ਅਮਨਦੀਪ ਕੌਰ ਦੇ ਗਲੇ ਦੀ ਹੱਡੀ ਕਿਵੇਂ ਬਣਦੀ ਆ। ਇੰਟਰਵਿਊ ਤੋਂ ਬਾਅਦ ਜਿੱਥੇ ਉਹ ਕਹਿੰਦੀ ਸੀ ਕਿ ਮੇਰੇ ਪੱਤਰਕਾਰ ਘਰੇ ਆਏ ਆ, ਮੇਰੇ ਪੱਤਰਕਾਰਾਂ ਨੇ ਕੋਠੀ ਵਿਖਾਈ ਆ, ਮੈਂ ਉਹਨਾਂ ਤੇ ਕੇਸ ਕਰੂੰਗੀ, ਉਹ ਕੌਣ ਹੁੰਦੇ ਆ ਕਿ ਹੱਕਦਾਰ ਕਿ ਕੋਠੀ ਦਿਖਾਉਣ ਦੇ। ਚਲੋ ਇਹ ਗੱਲਾਂ ਆਪਾਂ ਇੱਕ ਪਾਸੇ ਰੱਖ ਲਈਏ, ਪਰ ਹੋਇਆ ਕੀ ਕਿ ਅਮਨਦੀਪ ਕੌਰ ਨੂੰ ਪਤਾ ਲੱਗ ਗਿਆ ਕਿ ਮੇਰੇ ਉੱਤੇ ਜਿਹੜਾ ਹੁਣ ਸ਼ਿਕੰਜਾ ਗਾ, ਕਿਉਂਕਿ ਉਹਦੇ ਆਈਪੀਐਸ ਅਧਿਕਾਰੀਆਂ ਦੇ ਨਾਲ ਚੰਗੇ ਸੰਬੰਧ ਆ, ਉਹਦੇ ਇੰਸਪੈਕਟਰਾਂ ਦੇ ਨਾਲ ਚੰਗੇ ਸੰਬੰਧ ਆ, ਹੋ ਸਕਦਾ ਕਿਸੇ ਲੀਡਰ ਦੇ ਨਾਲ ਵੀ ਹੋਣ, ਕਿਉਂਕਿ ਅਕਾਲੀ ਨੇਤਾ ਦੇ ਨਾਲ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ, ਜਾਣੀ ਕਿ ਸੁਖਬੀਰ ਬਾਦਲ ਦੇ ਸਾਲੇ ਨਾਲ ਸੰਬੰਧ ਦੱਸੇ ਜਾ ਰਹੇ ਨੇ। ਇਹਦੀ ਅਸੀਂ ਪੁਸ਼ਟੀ ਤਾਂ ਨਹੀਂ ਕਰਦੇ, ਪਰ ਜਿਹੜੇ ਸੂਤਰਾਂ ਤੋਂ ਜਿਹੜੀ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਮਜੀਠੀਏ ਨਾਲ ਕਿਵੇਂ ਸੰਬੰਧ ਜੁੜਦੇ ਆ, ਉਹ ਤੁਹਾਨੂੰ ਦੱਸਦੇ ਆ।
ਚੱਕ ਫਤਿਹ ਸਿੰਘ ਵਾਲਾ ਜੋ ਕਿ ਬਠਿੰਡਾ ਦੇ ਵਿੱਚ ਆ, ਉੱਥੇ ਸੁਖਬੀਰ ਬਾਦਲ ਦੇ ਨਾਨਕੇ ਆ। ਕਹਿੰਦੇ ਉੱਥੋਂ ਜਿਹੜਾ ਕਿ ਇਹ ਕਾਂਸਟੇਬਲ ਆ, ਉਸ ਟਾਈਮ ਦੀ ਜਿਹੜਾ ਰਿਸ਼ਵਤ ਦੇ ਕੇ ਜਿਹੜਾ ਭਰਤੀ ਹੋਈ ਸੀ। ਭਰਤੀ ਹੋਣ ਤੋਂ ਬਾਅਦ ਜਿਹੜਾ ਉਹਨੇ ਜਾਣੀ ਕਿ ਚੰਮ ਦੀਆਂ ਚਲਾਈਆਂ, ਐਸ਼ ਪ੍ਰਸਤੀ ਕੀਤੀ। ਸਿੱਧੂ ਮੂਸੇਵਾਲੇ ਦੇ ਤੋਂ ਲੈ ਕੇ ਜਿਹੜਾ ਸਿੱਧੂ ਮੂਸੇਵਾਲੇ ਦੇ ਘਰ ਤੱਕ ਜਿਹੜੇ ਕਿ ਬੰਦੇ ਸੀ, ਉਹ ਕਿਵੇਂ ਅੰਦਰ ਜਿਹੜਾ ਟਪਾਉਂਦੀ ਰਹੀ, ਇਹ ਸਾਰਾ ਕੁਝ ਉਹਨੇ ਆਪ ਜਿਹੜਾ ਮੰਨੀ ਆ। ਗੱਡੀਆਂ ਤੋਂ ਲੈ ਕੇ ਕੋਠੀਆਂ ਤੱਕ ਮੰਨੀ ਆ। ਫਿਰ ਜਿਹੜਾ ਕਿ ਦੂਸਰਾ ਆਪਾਂ ਪੱਖ ਤੁਹਾਨੂੰ ਦੱਸਦੇ ਆ, ਅਸਮਾਨਾ ਖਾਨ ਇੱਕ ਲੜਕੀ ਆ ਜੋ ਕਿ ਸਿੰਗਰ ਆ, ਉਹਦੇ ਇਹ ਘਰੇ ਜਾਂਦੀ ਆ, ਘਰੇ ਰਾਤਾਂ ਕੱਟਦੀ ਆ ਤੇ ਉੱਥੋਂ ਹੀ ਬਾਦਲ ਪਿੰਡ ਤੋਂ ਜਿਹੜਾ ਅਸਮਾਨਾ ਖਾਨ ਦੇ ਘਰੋਂ ਜਿਹੜੀ ਇਹ ਅਮਨਦੀਪ ਕੌਰ ਨੂੰ ਵਿਜੀਲੈਂਸ ਵੱਲੋਂ ਜਿਹੜਾ ਚੱਕਿਆ ਜਾਂਦਾ ਗਾ, ਪੁੱਛਗਿੱਛ ਦੇ ਬਹਾਨੇ ਲਿਆਂਦਾ ਜਾਂਦਾ ਗਾ। ਫਿਰ ਇਹਦੀ ਜਿਹੜੀ ਕਿ ਪੁੱਛਗਿੱਛ ਕੀਤੀ ਜਾਂਦੀ ਆ ਤੇ ਫਿਰ ਇਹਦੀ ਰਾਤੇ ਰਾਤ ਸਿਹਤ ਵਿਗੜ ਜਾਂਦੀ ਆ। ਫਿਰ ਜਿਹੜਾ ਕਿ ਵਿਜੀਲੈਂਸ ਨੂੰ ਇਹ ਕਹਿਣਾ ਪੈਂਦਾ ਗਾ ਕਿ 3 ਦਿਨ ਦਾ ਰਿਮਾਂਡ ਸੀ, ਜਾਣੀ ਕਿ ਇੱਕ ਦਿਨ ਪਹਿਲੇ ਹੀ ਵਿਜੀਲੈਂਸ ਨੇ ਕੋਰਟ ਦੇ ਵਿੱਚ ਕਹਿ ਦਿੱਤਾ ਕਿ ਸਾਨੂੰ ਹੋਰ ਪੁੱਛਗਿੱਛ ਦੀ ਲੋੜ ਨਹੀਂ, ਕਿਉਂਕਿ ਉਹਦੀ ਸਿਹਤ ਆ ਵਿਗੜ ਗਈ। ਪਿੱਤੇ ਵਿੱਚ ਪੱਥਰੀ ਦੱਸੀ ਜਾ ਰਹੀ ਆ, ਕੋਈ ਗੁਰਦਿਆਂ ਵਿੱਚ ਕਹਿੰਦਾ, ਪਰ ਇਹ ਅਦਾਲਤ ਦੇ ਵਿੱਚ ਜਾ ਕੇ ਬਿਆਨ ਦੇ ਦਿੱਤਾ ਤੇ ਹੁਣ ਦੱਸਿਆ ਜਾ ਰਿਹਾ ਕਿ ਉਹਦੀ ਸਿਹਤ ਜਿਹੜੀ ਆ ਲੇਡੀ ਕਾਂਸਟੇਬਲ ਦੀ ਕਾਫੀ ਵਿਗੜ ਚੁੱਕੀ ਆ, ਉਹਨੂੰ ਏਮਜ਼ ਦੇ ਹਸਪਤਾਲ ਦੇ ਵਿੱਚ ਦਾਖਲ ਕਰਾਇਆ। ਹੁਣ ਆਪਾਂ ਗੱਲ ਕਰਦੇ ਸੀ ਤੇ ਅਸਮਾਨਾ ਖਾਨ ਦੀ, ਉਹ ਆਪਾਂ ਸਿੰਗਰ ਆ, ਅਸਮਾਨਾ ਖਾਨ ਦੀ ਭੈਣ ਇੱਕ ਸਾਹਮਣੇ ਆਈ ਆ, ਕਿਉਂਕਿ ਜਿਹਦੇ ਘਰੇ ਰਾਤਾਂ ਕੱਟਦੀ ਸੀ ਉਹਨੂੰ ਪਤਾ ਕਿ ਇੱਕ ਸਿੰਗਰ ਆ, ਜੇ ਇਹਦਾ ਨਾਂ ਸਾਹਮਣੇ ਆ ਗਿਆ ਤਾਂ ਲੋਕਾਂ ਦੇ ਵਿੱਚ ਇਹਦੀ ਬੇਇੱਜ਼ਤੀ ਬੜੀ ਹੋਣੀ ਆ, ਉਹਦੀ ਹੋਈ ਵੀ ਆ। ਤੁਹਾਨੂੰ ਦੱਸ ਦਿੰਦੇ ਹਾਂ ਪਹਿਲਾਂ ਕਿ ਅੱਜ ਸਿੱਧੂ ਮੂਸੇਵਾਲੇ ਦੀ ਬਰਸੀ ਸੀ, ਤੀਸਰੀ ਬਰਸੀ ਸੀ 29 ਮਈ ਨੂੰ, ਤੇ ਤੀਸਰੀ ਬਰਸੀ ਦੇ ਉੱਪਰ ਸਿੱਧੂ ਮੂਸੇਵਾਲੇ ਦੇ ਪਰਿਵਾਰ ਵੱਲੋਂ ਕਹਿੰਦੇ ਅਸਮਾਨਾ ਖਾਨ ਨੂੰ ਨਹੀਂ ਬੁਲਾਇਆ ਗਿਆ ਤੇ ਉਹਦਾ ਇਸ ਕਰਕੇ ਉਹ ਗਈ ਵੀ ਨਹੀਂ। ਤੁਸੀਂ ਦੇਖਿਆ ਹੋਣਾ ਕਿ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਨਾਲ ਉਹ ਹਰ ਟਾਈਮ ਉਹਦੀਆਂ ਤੁਸੀਂ ਫੋਟੋਆਂ, ਵੀਡੀਓ ਜੋ ਵੀ ਮਰਜ਼ੀ ਆ ਤੁਹਾਨੂੰ ਹਰ ਥਾਂ ਤੇ ਮਿਲਣਗੀਆਂ, ਪਰ ਬਰਸੀ ਤੇ ਕਿਉਂ ਨਹੀਂ ਆਈ, ਇਹ ਵੱਡੇ ਸਵਾਲ ਖੜੇ ਹੋ ਗਏ ਨੇ। ਹੁਣ ਲੋਕ ਕਹਿ ਰਹੇ ਨੇ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਨੇ ਉਹਨੂੰ ਇਸ ਕਰਕੇ ਨਹੀਂ ਬੁਲਾਇਆ, ਇਸ ਕਰਕੇ ਉਹਨੂੰ ਨਾ ਕਰ ਦਿੱਤੀ ਆਉਣ ਤੋਂ, ਕਿਉਂਕਿ ਉਹਦੇ ਘਰ ਇੱਕ ਚਿੱਟਾ ਵੇਚਣ ਵਾਲੀ ਲੇਡੀ ਕਾਂਸਟੇਬਲ ਨੇ ਜਿਹੜਾ ਕਿ ਉਹਦੇ ਘਰ ਰਾਤਾਂ ਕੱਟਦੀ ਆ। ਜਾਣੀ ਕਿ ਹੁਣ ਅਸਮਾਨਾ ਖਾਨ ਉੱਤੇ ਜਿਹੜਾ ਵੱਡੀ ਗਾਜ ਡਿੱਗ ਪਈ ਆ। ਬੇਸ਼ੱਕ ਉਹਦੀ ਭੈਣ ਸਾਹਮਣੇ ਆਈ ਆ, ਉਹ ਕਹਿੰਦੀ ਆ ਕਿ ਮੇਰੇ ਨਾਲ ਸੰਬੰਧ ਨੇ ਉਹਦੇ, ਅਮਨਦੀਪ ਕੌਰ ਦੇ, ਮੇਰੀ ਸਹੇਲੀ ਆ, ਮੇਰੀ ਜਾਣ ਪਛਾਣ ਆ। ਕਹਿੰਦੀ ਮੈਨੂੰ ਇਹ ਨਹੀਂ ਪਤਾ ਸੀ ਕਿ ਵੀ ਐਡਾ ਵੱਡਾ ਕੁਛ ਕੀਤਾ। ਬੱਚੇ ਬੱਚੇ ਨੂੰ ਪਤਾ ਗਾ, ਅੱਜ ਉਹ ਕਹਿੰਦੀ ਕਿ ਇਹ ਨਹੀਂ ਪਤਾ ਕਿ ਮੈਨੂੰ ਇਹ ਕੁਛ ਕੀਤਾ ਗਾ। ਕਹਿੰਦੀ ਉੱਤੋਂ ਉੱਤੋਂ ਮੇਰੀ ਭੈਣ ਆ।
ਉੱਤੋਂ ਉੱਤੋਂ ਭੈਣ ਹੋਵੇ, ਘਰ ਦੇ ਵਿੱਚ ਰਾਤਾਂ ਕਟਾਉਂਦੀ ਹੋਵੇ ਤੇ ਹਾਲੇ ਕੀ ਪਤਾ ਕਿ ਕੀ ਸੰਬੰਧ ਨਿਕਲਣਗੇ। ਜੇ ਪੁਲਿਸ ਚਾਹੇ ਤਾਂ ਬਹੁਤ ਕੁਝ ਹੋਰ ਵੀ ਜਿਹੜਾ ਨਿਕਲ ਸਕਦੇ ਸੰਬੰਧ ਉਹਦੇ ਨਾਲ। ਕਿਹੜੇ ਕਿਹੜੇ ਅਕਾਲੀ ਲੀਡਰ ਨੇ ਜਾਂ ਕਿਹੜੇ ਆਮ ਦੇ ਲੀਡਰ ਨੇ ਜਾਂ ਕਿਹੜੇ ਹੋਰ ਨੇ ਕਾਂਗਰਸ ਦੇ ਲੀਡਰ ਨੇ, ਕਿੰਨਾਂ ਦਾ ਉਹਦੇ ਨਾਲ ਤਾਲਮੇਲ ਆ ਜਿਹੜਾ ਕਿ ਲੋਕਾਂ ਦੇ ਸਾਹਮਣੇ ਲਿਆਉਣਾ ਬਹੁਤ ਜ਼ਰੂਰੀ ਆ। ਹੁਣ ਜਿਹੜੀ ਕਿ ਅਸਮਾਨਾ ਖਾਨ ਦੀ ਜਿਹੜੀ ਭੈਣ ਆ, ਉਹ ਕੁਰਲਾ ਕੁਰਲਾ ਕੇ ਕਹਿ ਰਹੀ ਆ ਕਿ ਮੇਰੀ ਯਾਰੀ ਸੀ, ਮੇਰੀ ਸਹੇਲੀ ਆ। ਆਪਣੀ ਭੈਣ ਨੂੰ ਉਹਨੇ ਪਿੱਛੇ ਕਰ ਦਿੱਤਾ ਜਾਂ ਉਹਦੀ ਭੈਣ ਨੇ ਉਹਨੂੰ ਅੱਗੇ ਕਰ ਦਿੱਤਾ ਤੇ ਆਪ ਪਿੱਛੇ ਹੋ ਗਈ, ਕਿਉਂਕਿ ਉਹਨੂੰ ਪਤਾ ਕਿ ਜੇਕਰ ਕੱਲ੍ਹ ਨੂੰ ਪੁਲਿਸ ਪੁੱਛਗਿੱਛ ਕਰਦੀ ਆ ਤਾਂ ਉਹ ਕਹਿ ਦੂ ਕਿ ਭਾਈ ਮੇਰੀ ਭੈਣ ਸੀ, ਅਸਮਾਨਾ ਦਾ ਇਹਦੇ ਨਾਲ ਕੋਈ ਲੈਣ ਦੇਣ ਨਹੀਂ। ਆਪਾਂ ਆਮ ਵੇਖਦੇ ਆ ਕਈ ਵਾਰੀ ਐਕਸੀਡੈਂਟ ਹੋ ਜਾਂਦੇ ਆ। ਐਕਸੀਡੈਂਟ ਤੋਂ ਕੀ ਹੁੰਦਾਗਾ ਕਿ ਉਹ ਗੱਡੀ ਬੰਦਾ ਕੋਈ ਹੋਰ ਚਲਾਉਂਦਾ ਹੈਗਾ ਤੇ ਉਹਦੇ ਕੋਲੇ ਲਾਇਸੈਂਸ ਨਹੀਂ ਹੁੰਦਾ ਜਾਂ ਹੈਵੀ ਲਾਇਸੈਂਸ ਨਹੀਂ ਹੁੰਦਾ ਤੇ ਉੱਥੇ ਬੰਦਾ ਹੋਰ ਪਲਾਂਟ ਕੀਤਾ ਜਾਂਦਾ ਕਿ ਜੀ ਮੈਂ ਚਲਾਉਂਦਾ ਸੀ, ਕਿਉਂਕਿ ਉਹਨੂੰ ਪਤਾ ਸੀ ਕਿ ਮੇਰੀ ਜ਼ਮਾਨਤ ਹੋ ਜਾਣੀ ਆ। ਇਸ ਕਰਕੇ ਜਿਹੜਾ ਇਹਨੇ ਦਾਅ ਖੇਡਿਆ ਅਸਮਾਨਾ ਖਾਨ ਨੇ ਜਿਹੜਾ ਕਿ ਉਹਦੀ ਭੈਣ ਨੂੰ, ਆਪਦੀ ਭੈਣ ਨੂੰ ਉਹਨੇ ਅੱਗੇ ਕਰ ਦਿੱਤਾ ਕਿ ਭਾਈ ਤੂੰ ਜਾ ਕੇ ਅੱਗੇ ਹੋ। ਤੇ ਜਿਹੜੀ ਸਾਰੀ ਗੱਲਬਾਤ ਆ।